ਇੱਥੇ ਪਾਕਿਸਤਾਨ ਜਾਂਦੇ ਆ, ਉਹ ਦੱਸਦੇ ਆ ਕਿ ਇਹਦਾ ਮੁਸ਼ਕ ਲਾਹੌਰ ਤੱਕ ਪਹੁੰਚ ਗਿਆ। ਫਿਰ ਪਾਕਿਸਤਾਨ ਦੀ ਸਰਕਾਰ ਨੂੰ ਵੀ ਨੋਟਿਸ ਲੈਣਾ ਚਾਹੀਦਾ ਹੈ ਕਿ ਇਹ ਜਿਹੜਾ ਮੁਸ਼ਕ ਮੁਸ਼ਕ ਸ- ਸਾਡੇ ਲਾਹੌਰ ਨੂੰ ਜਾਂਦਾ ਹੈ, ਇਹਦਾ ਕੋਈ ਇੰਤਜ਼ਾਮ ਕੀਤਾ ਜਾਵੇ ਇੰਟਰਨੈਸ਼ਨਲ ਪੱਧਰ ਦੇ ਉੱਤੇ। ਜਿਹੜੀ ਪਾਕਿਸਤਾਨ ਦੀ ਸਰਕਾਰ ਹੈ, ਉਹ ਇੰਡੀਆ ਮੋਦੀ ਜੀ ਨੂੰ ਲਿਖੇ ਕਿ ਇਹੋ ਜਿਹੀ ਚੀਜ਼ ਦੇ ਉੱਤੇ ਨਿਗਾਹ ਰੱਖੋ, ਕਿਉਂ ਕਰਕੇ ਇਸ ਦੀ ਬਿਮਾਰੀ ਸਾਡੇ ਮੁਲਕ ਦੇ ਵਿੱਚ ਵੀ ਜਾ ਰਹੀ ਹੈ ਤੇ ਜਿਹੜੇ ਪਾਣੀ ਹੈਗੇ ਦਰਿਆਵਾਂ ਦੇ, ਉਹ ਵੀ ਜਾਂਦੇ ਹੈ ਤੇ ਉਹਨਾਂ ਦੇ ਵਿੱਚ ਵੀ ਇਹਦੀ ਗੰਦਗੀ ਜਾ ਰਹੀ ਹੈ। ਹਾਂ, ਅਸੀਂ ਇਹ ਕੂੜੇ ਦੇ ਡੰਪ ਦੇ ਵਿੱਚ ਆਏ ਹਾਂ, ਕਿਉਂ ਕਰਕੇ ਇਹਦੀ ਗੰਦਗੀ ਜਿਹੜੀ ਹੈਗੀ ਹੈ, ਇਹਦੀ ਵਾਸ਼ਨਾ ਇਹ ਸਾਰੇ ਸ਼ਹਿਰ ਦੇ ਵਿੱਚ ਜਾਂਦੀ ਹੈ ਤੇ ਸ਼ਹਿਰ ਇਹ ਪਵਿੱਤਰ ਸ਼ਹਿਰ ਹੈ ਸਿੱਖਾਂ ਦਾ ਤੇ ਦਰਬਾਰ ਸਾਹਿਬ ਤੱਕ ਇਹ ਗੰਦ ਫੈਲ ਰਿਹਾ ਹੈਗਾ। ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ, ਕੇਜਰੀਵਾਲ ਸਾਹਿਬ ਨੇ ਆਪ ਕਿਹਾ ਕਿ।